ਪਨਬਸ ਅਤੇ ਪੀਆਰਟੀਸੀ ਦੇ ਆਰਜ਼ੀ ਕਰਮਚਾਰੀਆਂ ਨੇ ਸਰਕਾਰ ਤੇ ਵਾਅਦੇ ਤੋੜਨ ਦਾ ਦੋਸ਼ ਲਗਾਇਆ। ਯੂਨੀਅਨ ਨੇ ਐਲਾਨ ਕੀਤਾ ਹੈ ਕਿ 9, 10 ਅਤੇ 11 ਜੁਲਾਈ ਨੂੰ ਸੂਬੇ ਭਰ ਦੇ ਵਿੱਚ ਨਾਕਾਬੰਦੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਨੇ ਪਠਾਨਕੋਟ ਡਿਪੂ ਵਿਖੇ ਗੇਟ ਰੈਲੀ ਕੀਤੀ ਹੈ। ਸੂਬਾ ਮੈਂਬਰ ਜਗਦੀਸ਼ਵਰ ਚੰਦਰ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਠੇਕੇਦਾਰੀ ਪ੍ਰਣਾਲੀ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਸੀ, ਪਰ ਸਰਕਾਰ ਬਣੇ 3 ਸਾਲ ਤੋਂ ਵੱਧ ਸਮਾਂ ਬੀਤ ਚੁੱਕਿਆ, ਇੱਕ ਵੀ ਕਰਮਚਾਰੀ ਨੂੰ ਪੱਕਾ ਨਹੀਂ ਕੀਤਾ ਗਿਆ। ਠੇਕੇਦਾਰੀ ਪ੍ਰਣਾਲੀ ਇਸ ਤਰ੍ਹਾਂ ਚੱਲ ਰਹੀ ਹੈ। ਵਿਭਾਗਾਂ ਵਿੱਚ ਭ੍ਰਿਸ਼ਟਾਚਾਰ ਦੇ ਰਾਹੀਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ।
ਅੱਜ ਦੀ ਜਿਹੜੀ ਗੇਟ ਰੈਲੀ ਆ, ਆਪਾਂ ਸਾਰੇ ਵਰਕਰਾਂ ਨੂੰ ਜਾਣੂ ਕਰਵਾਉਣ ਵਾਸਤੇ ਕੀਤੀ ਆ। ਨਾਲ ਦੇ ਨਾਲ ਹੀ ਪੰਜਾਬ ਦਾ ਜਿਹੜੇ ਆਉਣ ਵਾਲੀ ਹੜਤਾਲ ਦਾ ਨੋਟਿਸ ਦਿੱਤਾ ਗਿਆ ਵਾ ਆਪਣੀ ਜਥੇਬੰਦੀ ਵੱਲੋਂ, ਉਹਦੇ ਬਾਰੇ ਤੁਹਾਨੂੰ ਮੈਂ ਥੋੜ੍ਹੀ ਜਿਹੀ ਵਿਸਤਾਰ ਨਾਲ ਦੱਸ ਦਿੰਦਾ ਵਾ ਵੀ ਮੰਗਾਂ ਤਾਂ ਜਿਹੜੀਆਂ ਉਹੀ ਜਿਹੜੀਆਂ ਪੁਰਾਣੀਆਂ ਨੇ ਮੰਗਾਂ ਜਿਹੜੀਆਂ, ਇਹ ਸਾਰੇ ਵਰਕਰ ਇਹਨਾਂ ਵੱਲ ਇੱਕ ਵਾਰੀ ਝਾਂਤੀ ਮਰਵਾ ਦਿਓ। ਇਹ ਸਾਰੇ ਵਰਕਰਾਂ ਦੇ ਵਿੱਚ ਰੋਸ ਆ। ਸਾਰੇ ਵਰਕਰ ਜਿਹੜੇ ਆ ਉਹ ਆ ਕੇ ਹੜਤਾਲ ਦੇ ਵਿੱਚ ਅੱਜ ਹੀ ਹੜਤਾਲ ਕਰਨ ਨੂੰ ਤਿਆਰ ਆ। ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਗਈਆਂ ਹੈਗਾ, ਉਹ ਮੰਗਾਂ ਜਿਹੜੀਆਂ ਇਹਨਾਂ ਸਰਕਾਰ ਵੱਲੋਂ ਲਾਗੂ ਨਹੀਂ ਕੀਤੀਆਂ ਗਈਆਂ। 9, 10, 11 ਦੀ ਜਿਹੜੀ ਹੜਤਾਲ ਰੱਖੀ ਗਈ ਆ, ਉਹਦੇ ਵਿੱਚ ਆਪਾਂ 9 ਤਰੀਕ ਨੂੰ ਹੜਤਾਲ ਆਪਣੇ ਡਿਪੂ ਦੇ ਵਿੱਚ ਕਰਕੇ 10 ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇਣਾ। ਜੇਕਰ ਤਾਂ ਵੀ ਗੱਲ ਨਾ ਬਣੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਗਲਾ 11, 12 ਤਰੀਕ ਦਾ ਹੋਏਗਾ, ਹੋ ਸਕਦਾ ਉਸ ਤੇ ਅਣਮਿੱਥੇ ਸਮੇਂ ਦੀ।